ਕੁੱਤਾ ਖੜਾ ਕਰ ਦੂੰਗੇ ਨਾ ਅਸੀਂ, ਕੁੱਤੇ ਨੂੰ ਵੋਟ ਪਾਣੀ, ਪਰ ਪਿਛਲੇ ਚੋਣਾਂ ਤੁਹਾਨੂੰ ਵੋਟਾਂ ਪਾਈਆਂ, ਇੱਥੇ ਤੁਹਾਨੂੰ ਮੈਂ ਮਿਲਿਆ।
ਫਿਰ ਤੁਸੀਂ ਕੀ ਚਾਹਦੇ, ਕੰਮ ਨਹੀਂ ਹੋਣਾ ਚਾਹੀਦਾ ਸੀਗਾ?
ਨਹੀਂ ਹੋਇਆ ਜੀ, ਨਹੀਂ ਹੋਇਆ।
ਆ ਹੋਇਆ ਤਾਂ ਸਾਰਾ ਪਿੰਡ ਖੜਾ ਹੈ, ਦੱਸੋ।
ਪਿੰਡ ਦੀ ਪੰਚਾਇਤ ਨੂੰ ਪੁੱਛੋ, ਕੋਈ ਗ੍ਰਾਂਟ ਆਈ ਤੁਹਾਡੇ ਥਰੂ?
ਤੇ ਸਰਪੰਚ ਨੂੰ ਲਿਆਓ, ਪੁੱਛ ਲੈਂਦੇ ਆ ਵੀ ਕਿਹਨੇ ਬਣਾਇਆ। ਸਰਪੰਚ ਨੂੰ ਐ ਕਰੋ, ਇੱਕ ਮਿੰਟ।
ਯਾਰ ਤੁਸੀਂ MLA,
ਉਹ ਯਾਰ ਇੱਕ minute, ਤੁਸੀਂ ਸਰਪੰਚ ਹੈ? Who are you? ਤੁਸੀਂ ਸਰਪੰਚ ਹੈ?
ਉਹ ਗੋਡੀਆਂ ਦਾ
ਪਾਸੇ ਚਲੋ ਹੁਣ।
ਤੇ ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਆਪ ਆਗੂਆਂ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। ਜੀ ਹਾਂ, ਆਪ ਆਗੂਆਂ ਨੂੰ ਕੁਝ ਵਿਅਕਤੀਆਂ ਨੇ ਸਵਾਲ ਪੁੱਛੇ ਨੇ। ਸਵਾਲ ਗ੍ਰਾਂਟਾਂ ਨੂੰ ਲੈ ਕੇ ਅਤੇ ਮਨਰੇਗਾ ਸਕੀਮ ਨੂੰ ਲੈ ਕੇ ਪੁੱਛੇ ਗਏ। ਦਰਅਸਲ ਰੋਪੜ ਤੋਂ ਆਮ ਆਦਮੀ ਦੇ ਵਿਧਾਇਕ ਦਿਨੇਸ਼ ਚੱਡਾ ਇੱਕ ਪਿੰਡ 'ਚ ਚੋਣ ਪ੍ਰਚਾਰ ਕਰਨ ਪਹੁੰਚੇ ਸੀ, ਜਿੱਥੇ ਕਿ ਪਿੰਡ ਦੇ ਹੀ ਇੱਕ ਵਿਅਕਤੀ ਨੇ ਉਹਨਾਂ ਨੂੰ ਮਨਰੇਗਾ ਅਤੇ ਪਿੰਡ 'ਚ ਆਈਆਂ ਗ੍ਰਾਂਟਾਂ ਬਾਰੇ ਤਿੱਖੇ ਸਵਾਲ ਪੁੱਛੇ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਅਤੇ ਇਸ ਦੌਰਾਨ ਵਿਧਾਇਕ ਦਿਨੇਸ਼ ਚੱਡਾ ਨੇ ਭਾਜਪਾ ਮੁਰਦਾਬਾਦ ਆਦਿ ਦੇ ਨਾਅਰੇ ਵੀ ਲਗਾਏ।
ਹਾਂ ਚਲੋ, ਤੁਸੀਂ ਗੱਲ ਕਰੋ।
2005 ਤੋਂ ਮਨਰੇਗਾ ਸ਼ੁਰੂ ਹੋਈ ਜੀ, ਨਹੀਂ ਕਰਾਇਆ ਕੰਮ, ਨਹੀਂ ਕਰਾਇਆ ਜੀ ਇਹਨਾਂ ਨੇ।
ਬਿਲਕੁਲ ਹਾਂਜੀ ਜੀ, ਹਾਂਜੀ।
ਉਹ ਤਾਂ ਹੀ ਲਾ ਕੇ ਪਾਸੇ ਮਾਰੇ, ਤੁਹਾਨੂੰ 92 ਨੂੰ ਭੇਜਿਆ ਸੀ, ਭੇਜਿਆ।
ਫੇਰ ਕਰਾਤਾ ਸੀ, ਅਸੀਂ ਕਰਾਤਾ ਫਿਰ।
ਸਾਡਾ ਪਰਿਵਾਰ ਜੀ ਕੱਟੜ ਅਕਾਲੀ ਆ, ਜੇ ਟਰਾਲੀ ਕੁੱਤਾ ਖੜਾ ਕਰ ਦੂੰਗੇ ਨਾ ਅਸੀਂ, ਕੁੱਤੇ ਨੂੰ ਵੋਟ ਪਾਣੀ, ਪਰ ਪਿਛਲੇ ਚੋਣਾਂ ਤੁਹਾਨੂੰ ਵੋਟਾਂ ਪਾਈਆਂ, ਇੱਥੇ ਤੁਹਾਨੂੰ ਮੈਂ ਮਿਲਿਆ।
ਚੱਡਾ ਸਾਹਿਬ 2005 ਕੰਮ ਹੋਇਆ ਸਾਡੇ ਮਨਰੇਗਾ ਦਾ।
ਫਿਰ ਤੁਸੀਂ ਕੀ ਚਾਹਦੇ, ਕੰਮ ਨਹੀਂ ਹੋਣਾ ਚਾਹੀਦਾ ਸੀਗਾ?
ਨਹੀਂ ਹੋਇਆ ਜੀ, ਨਹੀਂ ਹੋਇਆ।
ਆ ਹੋਇਆ ਤਾਂ ਸਾਰਾ ਪਿੰਡ ਖੜਾ ਹੈ, ਦੱਸੋ।
ਪਿੰਡ ਦੀ ਪੰਚਾਇਤ ਨੂੰ ਪੁੱਛੋ, ਕੋਈ ਗ੍ਰਾਂਟ ਆਈ ਤੁਹਾਡੇ ਥਰੂ?
ਉਹ ਤੁਸੀਂ ਆਹ ਜਿਹੜਾ ਬਣਿਆ ਸਟੇਡੀਅਮ, ਇਹ ਕਿਹਦੇ ਥਰੂ ਬਣਿਆ, ਬੋਲੋ।
ਪੁੱਛੋ ਜੀ, ਪੁੱਛੋ।
ਚੱਡਾ ਸਾਹਿਬ ਸਾਡੀ
ਪਿੰਡ ਦੀ ਲਾ ਲਓ
ਯਾਰ ਜਿਨ੍ਹਾਂ ਨੇ ਬਣਾਇਆ ਖੜੇ ਆ, ਬੁਲਾਓ ਪੰਚਾਇਤ ਨੂੰ।
ਬੋਲਣ ਦਾ ਦਿਓ, ਉਹ ਨਹੀਂ ਬੋਲਣ ਦੇਣਾ, ਵੱਖਰੀ ਗੱਲ ਹੈ।
ਏਦਾਂ ਕਰੋ, ਚਲੋ ਏਦਾਂ ਕਰੋ, ਚਲੋ ਠੀਕ ਹੈ, ਚਲ ਤੁਹਾਡੀ ਗੱਲ ਮੰਨ ਲਈ, ਤੁਹਾਡੀ ਗੱਲ ਮੰਨ ਲਈ, ਤੁਹਾਡੀ ਗੱਲ ਮੰਨ ਲਈ।
ਇਹ ਸਾਡਾ ਹੀ ਬਾਦਸ਼ਾਹੀਆਂ ਨਹੀਂ ਰਹਿਣੀਆਂ। ਇੱਥੇ ਰੋਣਾ ਦੇਖਿਓ।
ਤੁਸੀਂ ਕਹਿੰਦੇ ਪੰਚਾਇਤ ਨੂੰ ਪੁੱਛੋ।
ਮੈਂ ਬੀਜੇਪੀ ਆ।
ਇੱਕ ਮਿੰਟ ਜੀ, ਉਹ ਭਾਈ ਸਾਹਿਬ ਬਸ ਕਰੋ, ਤੁਸੀਂ ਇਕੱਲੇ ਨਹੀਂ ਹੈਗੇ, ਬੁਲਾਰੇ ਹੋਰ ਵੀ ਹੈਗੇ। ਲਿਆਓ ਪੰਚਾਇਤ ਨੂੰ ਪੁੱਛੀਏ। ਇੱਕ ਮਿੰਟ ਜੀ, ਇੱਕ ਮਿੰਟ।
ਮੈਂ ਜੀ ਪੰਚਾਇਤ,
ਲਿਆ, ਕੌਣ ਹੈ ਸਰਪੰਚ, ਕੌਣ ਹੈ?
ਮੇਰੇ ਘਰ ਦੇ ਕੈਨੇਡਾ ਗਏ ਵੇ ਆ।
ਤੇ ਸਰਪੰਚ ਨੂੰ ਲਿਆਓ, ਪੁੱਛ ਲੈਂਦੇ ਆ ਵੀ ਕਿਹਨੇ ਬਣਾਇਆ। ਸਰਪੰਚ ਨੂੰ ਐ ਕਰੋ, ਇੱਕ ਮਿੰਟ। ਉਹ ਯਾਰ ਇੱਕ minute, ਤੁਸੀਂ ਸਰਪੰਚ ਹੈ?
ਯਾਰ ਤੁਸੀਂ MLA,
Who are you? ਤੁਸੀਂ ਸਰਪੰਚ ਹੈ?
ਉਹ ਗੋਡੀਆਂ ਦਾ ਆ
ਪਾਸੇ ਚਲੋ ਹੁਣ। ਆਹ ਗੁਰਦੁਆਰਾ ਸਾਹਿਬ ਹੈ, ਇੱਥੇ ਸਰਪੰਚ ਨੂੰ ਖਿਲਾਓ ਕਸਮ ਲਿਆ ਕੇ ਵੀ ਸਟੇਡੀਅਮ ਕਿਹਨੇ ਬਣਾਇਆ। ਨਹੀਂ ਮੈਂ ਤੁਹਾਨੂੰ ਲਿਆਓ ਸਰਪੰਚ ਨੂੰ, ਲਿਆਓ ਸਰਪੰਚ ਨੂੰ, ਲਿਆਓ ਸਰਪੰਚ ਨੂੰ, ਸਰਪੰਚ ਨੂੰ ਖਿਲਾਓ ਕਸਮ, ਗੁਰਦੁਆਰਾ ਸਾਹਿਬ ਲਿਆਓ।
ਚੱਡਾ ਸਾਹਿਬ ਪਹਿਲਾਂ ਵੀ ਕੰਮ ਹੋਇਆ ਤਾਂ
ਤੁਸੀਂ ਦੱਸ ਦਿਓ ਜੀ, ਦਿੱਤੀ ਆ।
ਮੈਂ ਕਹਿੰਦਾ, ਮੈਂ ਤਾਂ ਖਾ ਰਿਹਾ ਕਸਮ,
ਕਿਹੜੇ ਕੰਮ ਹੋਇਆ ਜੀ ਉਹ ਗ੍ਰਾਂਟ ਨਾਲ?
ਤੇ ਕਈਆਂ ਦੇ ਪੈਸੇ ਆਏ ਨਾ ਮੂਰਤੀਆਂ
ਮੈਂ ਸਟੇਡੀਅਮ ਬਣਾਇਆ।
ਅਗਰ ਗ੍ਰਾਂਟ ਨਾਲ ਨਹੀਂ ਕੰਮ ਹੋਇਆ, ਤੁਸੀਂ ਸਰਪੰਚ ਤੇ ਕਾਰਵਾਈ ਕਿਉਂ ਨਹੀਂ ਕੀਤੀ ਜੀ ਫਿਰ?
ਕਾਹਦੀ ਕਾਰਵਾਈ ਕਰਦੀ ਸਰਪੰਚ?
ਵੀ ਕੰਮ ਨਹੀਂ ਹੋਇਆ ਜੀ, ਸਾਨੂੰ ਤਾਂ ਦਿਖਦਾ ਨਹੀਂ ਪਿੰਡ 'ਚ ਕੋਈ ਕੰਮ।
ਆਹ ਕੋਈ ਮਤਲਬ ਬਣਦਾ ਕੰਮ ਦਾ? ਕੰਮ ਹੋਇਆ ਆ, ਤੁਸੀਂ ਦੱਸ ਦਿਓ ਪਿੰਡ ਵਾਲੇ ਸਟੇਡੀਅਮ ਬਣਿਆ ਕਿ ਨਹੀਂ?
ਕੰਮ ਗਰਾਊਂਡ ਦਾ ਹੋਇਆ ਜੀ, ਬਣਿਆ ਜੀ, ਬਣਿਆ।
ਸਾਰਾ ਪਿੰਡ ਹੱਥ ਖੜਾ ਕਰਕੇ ਦੱਸ ਦਿਓ ਸਟੇਡੀਅਮ ਬਣਿਆ ਕਿ ਨਹੀਂ ਬਣਿਆ?
ਬਹੁਤ ਵਧੀਆ ਜੀ, ਇੱਕ ਨੰਬਰ ਬਣਿਆ ਬਾਜੀ।
ਸਾਰਾ ਪਿੰਡ ਦੱਸ ਦਿਓ ਸਟੇਡੀਅਮ ਬਣਿਆ ਕਿ ਨਹੀਂ ਬਣਿਆ?
ਬਣਿਆ ਜੀ, ਬਣਿਆ।
ਕਾਲੇ ਕਾਨੂੰਨਾਂ ਦੀ ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੱਲੇ ਹਾਏ ਹਾਏ
ਹਾਏ ਹਾਏ ਹਾਏ ਹਾਏ,
ਬੱਲੇ ਹਾਏ ਹਾਏ
ਹਾਏ ਹਾਏ ਹਾਏ।
ਬੱਲੇ ਦੁਰ ਫਟੇ ਮੂੰਹ।
ਦੁਰ ਫਟੇ ਮੂੰਹ, ਦੁਰ
ਕਿਸਾਨਾਂ ਦੇ ਵੈਰੀ ਮੁਰਦਾਬਾਦ।
ਤਾਂ ਵਿਧਾਇਕ ਦਿਨੇਸ਼ ਚੱਡਾ ਇੱਕ ਪਿੰਡ 'ਚ ਚੋਣ ਪ੍ਰਚਾਰ ਕਰਨ ਪਹੁੰਚੇ ਸੀ। ਇਸ ਦੌਰਾਨ ਜਦੋਂ ਉਹ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ ਤਾਂ ਵਿੱਚੋਂ ਹੀ ਇੱਕ ਵਿਅਕਤੀ ਨੇ ਉਹਨਾਂ ਨੂੰ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਤਕਰਾਰਬਾਜ਼ੀ ਹੋ ਗਈ। ਤਕਰਾਰਬਾਜ਼ੀ ਇੰਨੀ ਵਧੀ ਕਿ ਵਿਧਾਇਕ ਨੇ ਖੁਦ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਲੋਕਾਂ ਵੱਲੋਂ ਵਿਧਾਇਕ ਦੇ ਹੱਕ 'ਚ ਨਾਅਰੇਬਾਜ਼ੀ ਕੀਤੀ ਗਈ ਅਤੇ ਕਿਹਾ ਗਿਆ ਕਿ ਵਿਧਾਇਕ ਵੱਲੋਂ ਕੰਮ ਕਰਵਾਏ ਗਏ ਨੇ, ਪਰ ਦੂਜੇ ਪਾਸੇ ਉਹ ਵਿਅਕਤੀ ਮੰਨਣ ਨੂੰ ਤਿਆਰ ਨਹੀਂ ਸੀ ਅਤੇ ਦੋਵਾਂ ਵਿਚਾਲੇ ਖਾਸੀ ਖਹਿਬੜਬਾਜ਼ੀ ਹੋਈ।
ਹਾਂ, ਚਲੋ ਤੁਸੀਂ ਗੱਲ ਕਰੋ।
2005 ਤੋਂ ਮਨਰੇਗਾ ਸ਼ੁਰੂ ਹੋਈ ਜੀ, ਨਹੀਂ ਕਰਾਇਆ ਕੰਮ, ਨਹੀਂ ਕਰਾਇਆ ਜੀ ਉਹਨਾਂ ਨੇ।
ਬਿਲਕੁਲ ਹਾਂਜੀ ਜੀ, ਹਾਂਜੀ ਹਾਂਜੀ।
ਉਹ ਤਾਂ ਹੀ ਲਾ ਕੇ ਪਾਸੇ ਮਾਰੇ, ਤੁਹਾਨੂੰ 92 ਨੂੰ ਭੇਜਿਆ ਸੀ।
ਫੇਰ ਕਰਾਤਾ ਸੀ, ਅਸੀਂ ਕਰਾਤਾ ਫਿਰ।
ਭੇਜਿਆ। ਸਾਡਾ ਪਰਿਵਾਰ ਜੀ ਕੱਟੜ ਅਕਾਲੀ ਆ, ਜੇ ਅਕਾਲੀ ਕੁੱਤਾ ਖੜਾ ਕਰ ਦੂੰਗੇ ਨਾ ਅਸੀਂ ਕੁੱਤੇ ਨੂੰ ਵੋਟ ਪਾਣੀ, ਪਰ ਪਿਛਲੇ ਚੋਣਾਂ ਤੁਹਾਨੂੰ ਵੋਟਾਂ ਪਾਈਆਂ, ਇੱਥੇ ਤੁਹਾਨੂੰ ਮੈਂ ਮਿਲਿਆ।
ਚੱਡਾ ਸਾਹਿਬ 2005 ਕੰਮ ਹੋਇਆ ਸਾਡੇ ਮਨਰੇਗਾ ਦਾ।
ਫਿਰ ਤੁਸੀਂ ਕੀ ਚਾਹਦੇ, ਕੰਮ ਨਹੀਂ ਹੋਣਾ ਚਾਹੀਦਾ ਸੀਗਾ?
ਨਹੀਂ ਹੋਇਆ ਜੀ, ਨਹੀਂ ਹੋਇਆ।
ਆ ਹੋਇਆ ਤਾਂ ਸਾਰਾ ਪਿੰਡ ਖੜਾ ਹੈ, ਦੱਸੋ।
ਪਿੰਡ ਦੀ ਪੰਚਾਇਤ ਨੂੰ ਪੁੱਛੋ, ਕੋਈ ਗ੍ਰਾਂਟ ਆਈ ਤੁਹਾਡੇ ਥਰੂ?
ਉਹ ਤੁਸੀਂ ਆ ਜਿਹੜਾ ਬਣਿਆ ਸਟੇਡੀਅਮ, ਇਹ ਕਿਹਦੇ ਥਰੂ ਬਣਿਆ, ਬੋਲੋ।
ਪੁੱਛੋ ਜੀ, ਪੁੱਛੋ।
ਚੱਡਾ ਸਾਹਿਬ ਸਾਡੀ
ਪਿੰਡ ਦੀ ਲਾ ਲਓ ਪੰਚਾਇਤ।
ਯਾਰ ਜਿਨ੍ਹਾਂ ਨੇ ਬਣਾਇਆ ਖੜੇ ਬੁਲਾਓ ਪੰਚਾਇਤ ਨੂੰ।
ਬੋਲਣ ਤਾਂ ਦਿਓ। ਉਹ ਨਹੀਂ ਬੋਲਣ ਦੇਣਾ, ਵੱਖਰੀ ਗੱਲ ਹੈ।
ਏਦਾਂ ਕਰੋ, ਚਲੋ ਏਦਾਂ ਕਰੋ, ਚਲੋ ਠੀਕ ਹੈ, ਚਲ ਤੁਹਾਡੀ ਗੱਲ ਮੰਨ ਲਈ, ਤੁਹਾਡੀ ਗੱਲ ਮੰਨ ਲਈ, ਤੁਹਾਡੀ ਗੱਲ ਮੰਨ ਲਈ।
ਇਹ ਸਦਾ ਹੀ ਬਾਦਸ਼ਾਹੀਆਂ ਨਹੀਂ ਰਹਿਣੀਆਂ। ਇੱਥੇ ਰੋਣਾ ਦੇਖਿਓ।
ਤੁਸੀਂ ਕਹਿੰਦੇ ਪੰਚਾਇਤ ਨੂੰ ਪੁੱਛੋ। ਇੱਕ ਮਿੰਟ ਜੀ, ਉਹ ਭਾਈ ਸਾਹਿਬ ਬਸ ਕਰੋ, ਤੁਸੀਂ ਇਕੱਲੇ ਨਹੀਂ ਹੈਗੇ, ਬੁਲਾਰੇ ਹੋਰ ਵੀ ਹੈਗੇ। ਲਿਆਓ ਪੰਚਾਇਤ ਨੂੰ ਪੁੱਛੀਏ। ਇੱਕ ਮਿੰਟ ਜੀ, ਇੱਕ ਮਿੰਟ।
ਮੈਂ ਜੀ ਪੰਚਾਇਤ
ਲਿਆ, ਕੌਣ ਹੈ ਸਰਪੰਚ, ਕੌਣ ਹੈ?
ਮੇਰੇ ਘਰ ਦੇ ਕੈਨੇਡਾ ਗਏ ਵੇ ਆ।
ਵੀ ਸਰਪੰਚ ਨੂੰ ਲਿਆਓ, ਪੁੱਛ ਲੈਂਦੇ ਆ ਵੀ ਕਿਹਨੇ ਬਣਾਇਆ। ਸਰਪੰਚ ਨੂੰ ਐ ਕਰੋ, ਇੱਕ ਮਿੰਟ, ਉਹ ਯਾਰ ਇੱਕ ਮਿੰਟ, ਤੁਸੀਂ ਸਰਪੰਚ ਹੈ?
ਯਾਰ ਤੁਸੀਂ ਤੂੰ MLA,
Who are you? ਤੁਸੀਂ ਸਰਪੰਚ ਹੈ?
ਉਹ ਬੋਲੀਏ ਤਾਂ
ਪਾਸੇ ਚੱਲੋ ਹੁਣ। ਆਹ ਗੁਰਦੁਆਰਾ ਸਾਹਿਬ ਹੈ, ਇੱਥੇ ਸਰਪੰਚ ਨੂੰ ਖੜਾਓ ਕਸਮ ਲਿਆ ਕੇ ਵੀ ਸਟੇਡੀਅਮ ਕਿਹਨੇ ਬਣਾਇਆ? ਨਹੀਂ ਮੈਂ ਤੁਹਾਨੂੰ ਲਿਆਓ ਸਰਪੰਚ ਨੂੰ, ਲਿਆਓ ਸਰਪੰਚ ਨੂੰ, ਲਿਆਓ ਸਰਪੰਚ ਨੂੰ, ਸਰਪੰਚ ਨੂੰ ਖੜਾਓ ਕਸਮ, ਗੁਰਦੁਆਰਾ ਸਾਹਿਬ ਲਿਆਓ।
ਉਹ ਚੱਡਾ ਸਾਹਿਬ ਪਹਿਲਾਂ ਵੀ ਕੰਮ ਹੋਇਆ ਤਾਂ
ਤੁਸੀਂ ਦੱਸ ਦਿਓ ਜੀ, ਦਿੱਤੀ ਆ।
ਮੈਂ ਕਹਿੰਦਾ, ਮੈਂ ਤਾਂ ਖਾ ਰਿਹਾ ਕਸਮ, ਮੈਂ ਸਟੇਡੀਅਮ ਬਣਾਇਆ।
ਕਿਹੜੇ ਕੰਮ ਹੋਇਆ ਜੀ ਉਹ ਗ੍ਰਾਂਟ ਨਾਲ? ਅਗਰ ਗ੍ਰਾਂਟ ਨਾਲ ਨਹੀਂ ਕੰਮ ਹੋਇਆ, ਤੁਸੀਂ ਸਰਪੰਚ ਤੇ ਕਾਰਵਾਈ ਕਿਉਂ ਨਹੀਂ ਕੀਤੀ ਜੀ ਫਿਰ?
ਕਾਹਦੀ ਕਾਰਵਾਈ ਕਰਦੀ ਸਰਪੰਚ ਤੇ?
ਵੀ ਕੰਮ ਨਹੀਂ ਹੋਇਆ ਜੀ, ਸਾਨੂੰ ਤਾਂ ਦਿਖਦਾ ਨਹੀਂ ਪਿੰਡ 'ਚ ਕੋਈ ਕੰਮ।
ਆ ਕੋਈ ਮਤਲਬ ਬਣਦਾ ਕੰਮ ਦਾ? ਕੰਮ ਹੋਇਆ ਆ। ਤੁਸੀਂ ਦੱਸ ਦਿਓ, ਪਿੰਡਾਂ ਦਾ ਸਟੇਡੀਅਮ ਬਣਿਆ ਕਿ ਨਹੀਂ?
ਹੋਇਆ ਜੀ, ਬਣਿਆ ਜੀ, ਬਣਿਆ।
ਸਾਰਾ ਪਿੰਡ ਹੱਥ ਖੜਾ ਕਰਕੇ ਦੱਸ ਦਿਓ, ਸਟੇਡੀਅਮ ਬਣਿਆ ਕਿ ਨਹੀਂ ਬਣਿਆ?
ਬਹੁਤ ਵਧੀਆ ਜੀ, ਇੱਕ ਨੰਬਰ ਬਣਿਆ ਵਾ ਜੀ।
ਸਾਰਾ ਪਿੰਡ ਦੱਸ ਦਿਓ, ਸਟੇਡੀਅਮ ਬਣਿਆ ਕਿ ਨਹੀਂ ਬਣਿਆ?
ਬਣਿਆ ਜੀ, ਬਣਿਆ।
ਕਾਲੇ ਕਾਨੂੰਨਾਂ ਦੀ ਬੀਜੇਪੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਏ ਹਾਏ
ਹਾਏ ਹਾਏ ਹਾਏ ਹਾਏ।
ਬੱਲੇ ਹਾਏ ਹਾਏ,
ਹਾਏ ਹਾਏ ਹਾਏ।
ਬੱਲੇ ਦੁਰ ਫਟੇ ਮੂੰਹ, ਕਿਸਾਨਾਂ ਦੇ ਵੈਰੀ ਮੁਰਦਾਬਾਦ।
ਦੁਰ ਫਟੇ ਮੂੰਹ, ਦੁਰ ਫਟੇ ਮੂੰਹ। ਮੁਰਦਾਬਾਦ, ਮੁਰਦਾਬਾਦ।
ਤਾਂ ਦੱਸ ਦਈਏ ਕਿ ਪੰਜਾਬ ਵਿੱਚ ਇੱਕ ਪਾਸੇ ਭਾਜਪਾ ਉਮੀਦਵਾਰਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਦੂਜੇ ਪਾਸੇ ਸੱਤਾ ਧਿਰ ਆਮ ਆਦਮੀ ਪਾਰਟੀ ਨੂੰ ਵੀ ਇਸ ਦਾ ਸੇਕ ਝੱਲਣਾ ਪੈ ਰਿਹਾ ਹੈ। ਹਾਲਾਂਕਿ ਆਪ ਆਗੂਆਂ ਦਾ ਕਹਿਣਾ ਹੈ ਕਿ ਵਿਰੋਧੀ ਧਿਰਾਂ ਉਹਨਾਂ ਨੂੰ ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਜਦਕਿ ਲੋਕਾਂ ਦਾ ਇਲਜ਼ਾਮ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਪਿਛਲੇ 2 ਸਾਲਾਂ ਵਿੱਚ ਉਹਨਾਂ ਦਾ ਕੋਈ ਵੀ ਕੰਮ ਨਹੀਂ ਕੀਤਾ ਗਿਆ, ਜਿਸ ਕਾਰਨ ਉਹ ਆਪ ਆਗੂਆਂ ਨੂੰ ਸਵਾਲ ਪੁੱਛ ਰਹੇ ਨੇ। Bureau report, Central Punjab TV.